ਗੱਲ ਜਿਹੜੇ ਆ ਕਹਿ ਰਹੇ ਇਹਦੀ ਹੁਣ ਚੌਥੇ ਦੀ ਤਿਆਰੀ ਹੈ, ਚੌਥਾ ਵਿਆਹ, ਇਹ ਮੈਨੂੰ ਹੀ ਪਤਾ, ਠੀਕ ਹੈ, ਜੋ ਮੇਰੇ ਨਾਲ।
ਹਾਂਜੀ ਦੋਸਤੋ, ਸੋਸ਼ਲ ਮੀਡੀਆ ਤੇ ਮਸ਼ਹੂਰ ਪੂਜਾ ਸੰਘਾ ਬਾਰੇ ਤੁਸੀਂ ਸਾਰੇ ਜਾਣਦੇ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੂਜਾ ਸੰਘਾ ਜੋ ਕਿ ਹੈ ਤਿੰਨ ਵਿਆਹਾਂ ਦੇ ਕਾਰਨ ਬਹੁਤ ਹੀ ਜ਼ਿਆਦਾ ਮਸ਼ਹੂਰ ਸੀ ਕਿ ਉਸ ਦਾ ਤੀਜਾ ਵਿਆਹ ਜੋ ਕਿ ਸੁੱਖ ਦੇ ਨਾਲ ਹੋਇਆ ਸੀ। ਔਰ ਦੋਸਤੋ, ਤੁਹਾਨੂੰ ਦੱਸ ਦਿੰਦੇ ਆ ਕਿ ਹੁਣ ਉਸ ਦਾ ਜੋ ਕਿ ਉੱਥੋਂ ਵੀ ਜੋ ਕਿ ਹੈ ਤਲਾਕ ਹੋ ਚੁੱਕਿਆ ਹੈ। ਸੁੱਖ ਨੇ ਪੂਜਾ ਸੰਘਾ ਨੂੰ ਘਰੋਂ ਕੱਢ ਦਿੱਤਾ ਹੈ ਔਰ ਘਰੋਂ ਕੱਢਣ ਦਾ ਕਾਰਨ ਇਹ ਦੱਸਿਆ ਜਾ ਰਿਹਾ ਹੈ ਕਿ ਪੂਜਾ ਸੰਘਾ ਦੇ ਜੋ ਕਿ instagram ਅਕਾਊਂਟ ਉੱਪਰ ਚੰਗੇ ਫਾਲੋਅਰ ਸਨ ਔਰ ਉਸ ਤੋਂ ਬਾਅਦ ਉਸ ਦਾ ਅਕਾਊਂਟ ਬੈਨ ਹੋਣ ਦੇ ਕਾਰਨ ਸੁੱਖ ਵੱਲੋਂ ਉਸ ਨੂੰ ਘਰੋਂ ਕੱਢ ਦਿੱਤਾ ਗਿਆ ਕਿ ਹੁਣ ਤੋਂ ਕਿਸੇ ਵੱਲੋਂ ਉਸ ਨੂੰ ਪੈਸੇ ਨਹੀਂ ਆ ਰਹੇ, ਕਿ ਪ੍ਰਮੋਸ਼ਨਾਂ ਹੁਣ ਨਹੀਂ ਆ ਰਹੀਆਂ। ਕਿ ਦੋਸਤੋ, ਪੂਜਾ ਸੰਘਾ ਨੇ ਜੋ ਕਿ ਲਾਈਵ ਆ ਕੇ ਰੋ ਰੋ ਕੇ ਆਪਣੀ ਪੂਰੀ ਕਹਾਣੀ ਦੱਸੀ ਹੈ। ਉਸ ਵਿੱਚ ਦੱਸਿਆ ਹੈ ਕਿ ਕਿਉਂ ਕੀ ਬਣਿਆ ਹੈ ਕਿ ਮੇਰੇ ਜੋ ਕਿ ਇੱਥੋਂ ਤੱਕ ਗੱਲ ਪਹੁੰਚ ਗਈ ਹੈ। ਕਿ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਹੁਣ ਲੋਕਾਂ ਦਾ ਇਹ ਸਪਸ਼ਟੀਕਰਨ ਕੀਤਾ ਜਾ ਰਿਹਾ ਹੈ ਕਿ ਲੋਕੀ ਕਮੈਂਟਾਂ ਦੇ ਵਿੱਚ ਉਸ ਨੂੰ ਕਹਿ ਰਹੇ ਹਨ ਕਿ ਹੁਣ ਤੂੰ ਚੌਥਾ ਵਿਆਹ ਵੀ ਜ਼ਰੂਰ ਕਰਾਏਂਗੀ, ਕਿ ਪਹਿਲੇ ਤਿੰਨਾਂ ਨਾਲ ਤਾਂ ਤੇਰੀ ਨਹੀਂ ਬਣੀ, ਕਿ ਜੇਕਰ ਤੇਰੀ ਬਣੀ ਹੁੰਦੀ ਤੂੰ ਪਹਿਲੇ ਕੋਲ ਹੀ ਟਿਕ ਜਾਂਦੀ। ਬਾਕੀ ਦੋਸਤੋ, ਤੁਸੀਂ ਅੱਗੇ ਪੂਜਾ ਸੰਘਾ ਦੇ ਜ਼ਬਾਨੀ ਜ਼ਰੂਰ ਸੁਣਿਓ ਕਿ ਪੂਜਾ ਸੰਘਾ ਵੱਲੋਂ ਕੀ ਕੁਝ ਕਿਹਾ ਗਿਆ ਹੈ। ਤੇ ਦੋਸਤੋ, ਆਪਣੀ ਰਾਏ ਕਮੈਂਟਾਂ ਬਾਕਸਾਂ ਵਿੱਚ ਜ਼ਰੂਰ ਦਿਓ ਤੇ ਮਿਲਦੇ ਹਾਂ ਅਗਲੀ ਵੀਡੀਓ ਵੱਲ। ਧੰਨਵਾਦ।
ਹਾਂਜੀ ਗਾਇਜ਼, ਤੇ ਮੈਨੂੰ ਸੁਣਨ ਚ ਆ ਰਿਹਾ ਕਿ ਕਹਿ ਰਿਹਾ ਰਿਲੇਸ਼ਨ, ਮੈਂ ਵਿਆਹ ਕੇ ਆਈ ਹਾਂ, ਮੈਂ ਬਿਨਾਂ ਵਿਆਹ ਤੋਂ ਤਾਂ ਨਹੀਂ ਗਈ, ਹੈ ਨਾ। ਤੇ ਬਾਕੀ ਰਹੀ ਗੱਲ ਜਿਹੜੇ ਆ ਕਹਿ ਰਹੇ ਇਹਦੀ ਹੁਣ ਚੌਥੇ ਦੀ ਤਿਆਰੀ ਹੈ, ਚੌਥਾ ਵਿਆਹ, ਇਹ ਮੈਨੂੰ ਹੀ ਪਤਾ, ਠੀਕ ਹੈ, ਜੋ ਮੇਰੇ ਨਾਲ ਹੁੰਦਾ ਤੇ ਕਿਸੇ ਨੂੰ ਨਹੀਂ ਪਤਾ। ਕੋਈ ਮੇਰੇ ਨਾਲ ਨਹੀਂ ਰਹਿ ਰਿਹਾ ਜਿਹੜਾ ਕਿ ਹੈ ਨਾ ਬੋਲ ਕੇ ਐਵੇਂ ਕਹਿ ਦਿੰਦਾ ਹਾਂ ਵੀ ਇਹ ਮਜ਼ਾਕ ਆ, ਚੌਥਾ ਵਿਆਹ ਆ। ਤੁਹਾਨੂੰ ਪਤਾ ਕਿਸੇ ਦੀ ਲਾਈਫ ਦਾ? ਤੇ ਜੋ ਉਹਨੇ ਕਰਨਾ ਉਹ ਕਰੇ, ਜੋ ਮੈਂ ਕਰਨਾ ਮੈਂ ਕਰੂੰ, ਠੀਕ ਹੈ। ਨੋ ਵਰੀ, ਮੈਨੂੰ ਹੈ ਨਹੀਂ ਇੱਦਾਂ ਦਾ।